ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਜਿਵੇਂ ਹੀ Shiromani Akali Dal ਦੇ ਸੀਨੀਅਰ ਆਗੂ ਹਲਕਾ ਗਿੱਦੜਬਾਹਾ ਦੇ ਜਿਹੜੇ ਇੰਚਾਰਜ ਸੀ ਡਿੰਪੀ ਢਿੱਲੋਂ ਨੇ ਅਚਾਨਕ ਜਿਹੜਾ ਅਸਤੀਫਾ ਦਿੱਤਾ, ਉਸ ਅਸਤੀਫੇ ਨੂੰ ਲੈ ਕੇ Shiromani Akali Dal ਦੇ ਵਿੱਚ ਪੂਰੀ ਤਰ੍ਹਾਂ ਭੱਜ ਦੌੜ ਮਚ ਗਈ। ਦੂਸਰੇ ਪਾਸੇ Shiromani Akali Dal ਦੇ ਮੌਜੂਦਾ ਪ੍ਰਧਾਨ sukhbirbadal ਨੂੰ ਵੀ ਇੱਕ ਬੜਾ ਵੱਡਾ ਝਟਕਾ ਲੱਗਿਆ ਅਤੇ ਤੀਸਰੇ ਪਾਸੇ ਜੇ ਬਾਗੀ ਧੜੇ ਦੀ ਗੱਲ ਕਰੀਏ, ਜਿਹੜਾ ਕਿ Shiromani Akali Dal ਦੇ ਪ੍ਰਧਾਨ ਦਾ ਦਿਨ ਬਰ ਦਿਨ ਵਿਰੋਧ ਕਰ ਰਿਹਾ ਹੈ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਹੈ ਰਣਨੀਤੀ ਸਹੀ ਨਹੀਂ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਇਸ ਨੂੰ ਲੈ ਕੇ ਡਿੰਪੀ ਢਿੱਲੋਂ ਨੇ ਅਸਤੀਫਾ ਦਿੱਤਾ। ਡਿੰਪੀ ਢਿੱਲੋਂ ਨੇ ਅੱਜ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਹਲਕਾ ਇੰਚਾਰਜ ਲਗਾ ਲਗਾ ਰਹੇ ਸੀ ਤਲਵੰਡੀ ਸਾਬੋ ਦਾ। ਉਹਨਾਂ ਨੇ ਕਿਹਾ ਉਧਰ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ, ਹਲਕਾ ਗਿੱਦੜਬਾਹਾ ਮੇਰਾ ਖੁਦ ਦਾ ਹਲਕਾ ਹੈ ਅਤੇ ਮੈਂ ਇੱਥੋਂ ਦਾ ਵਸਨੀਕ ਹਾਂ, ਇੱਥੋਂ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅੰਦਰ ਅੰਦਰੋਂ ਜਿਹੜੇ ਨੇ Manpreet Badal ਅਤੇ sukhbirbadal ਨੇ ਜਿਹੜੇ ਅੰਦਰੋਂ ਅੰਦਰੀ ਉਹ ਆਪਣੀ ਖਿਚੜੀ ਪਕਾਉਂਦੇ ਰਹਿੰਦੇ ਨੇ, ਘਿਓ ਖਿਚੜੀ ਦੇ ਅੰਦਰ ਖਾਤੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਵੇਂ ਦੁੱਧ ਵਿੱਚੋਂ ਮੱਖੀ ਸੁੱਟਦੇ ਨੇ ਲਾਹ ਕੇ, ਉਸੇ ਤਰ੍ਹਾਂ ਮੈਨੂੰ ਸੁੱਟ ਦਿੱਤਾ ਹੈ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦੇ ਵਿੱਚ ਘੁਟਨ ਮਹਿਸੂਸ ਕਰ ਰਿਹਾ ਸੀ। ਕਦੇ ਮੈਨੂੰ ਕਹਿੰਦੇ ਸੀ ਤੁਹਾਨੂੰ ਟਿਕਟ ਜਿਮਨੀ ਚੋਣ ਦੀ ਦਿੱਤੀ ਜਾਵੇਗੀ, ਕਦੇ ਕਹਿੰਦੇ ਸੀ ਮੈਂ ਲੜਾਂਗਾ, ਕਦੇ ਕਹਿੰਦਾ ਸੀ Manpreet Badal ਨੂੰ ਜਿਹੜੀ ਜਿਮਨੀ ਚੋਣ ਲੜਾਈ ਜਾਵੇਗੀ Shiromani Akali Dal ਵੱਲੋਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮਨਪ੍ਰੀਤ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਪਿੰਡਾਂ ਦੇ ਵਿੱਚ ਵਿਜ਼ਿਟ ਕਰ ਰਿਹਾ ਸੀ, ਲੋਕਾਂ ਦੇ ਘਰੋਂ ਚਾਹ ਪੀ ਰਹੇ ਸੀ ਅਤੇ ਕਿਸੇ ਵੀ ਮੈਂਬਰ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਕਰਵਾਇਆ। ਇਸ ਇਸ ਗੱਲ ਤੋਂ ਕਲੈਰੀਫਾਈ ਹੋ ਗਿਆ ਹੈ, ਕਲੀਅਰ ਹੋ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਹੁਣ Manpreet Badal ਨੇ ਜਿਹੜੇ ਉਹ Shiromani Akali Dal ਦੇ ਵਿੱਚ ਆਉਣਗੇ, ਉਹ ਪ੍ਰਧਾਨ ਵੀ ਬਣਨਗੇ ਅਤੇ ਜਿਮਨੀ ਚੋਣ ਵੀ ਲੜਨਗੇ Shiromani Akali Dal ਵੱਲੋਂ ਹਲਕਾ ਗਿੱਦੜਬਾਹਾ ਤੋਂ, ਕਿਉਂਕਿ ਅੰਦਰੋਂ ਅੰਦਰੀ ਉਹ ਘਿਓ ਖਿਚੜੀ ਨੇ, ਮੈਨੂੰ ਜਿਵੇਂ ਦੁੱਧ ਤੋਂ ਮੱਖੀ ਸੁੱਟਦੇ ਨੇ ਉਵੇਂ ਸੁੱਟ ਕੇ ਮਾਰਿਆ ਹੈ। ਇਹ ਨਿਰਾਸ਼ਾਜਨਕ ਖੁਲਾਸੇ ਕੀਤੇ ਨੇ ਅੱਜ ਜਨਤਕ ਹੋ ਕੇ ਡਿੰਪੀ ਢਿੱਲੋਂ ਨੇ। ਡਿੰਪੀ ਢਿੱਲੋਂ ਨੇ ਦੂਸਰੇ ਪਾਸੇ ਇਹ ਵੀ ਕਿਹਾ ਹੈ ਕਿ ਮੈਨੂੰ ਕਾਫੀ ਦਿਨਾਂ ਤੋਂ ਘੁਟਨ ਮਹਿਸੂਸ ਹੋ ਰਹੀ ਸੀ, ਵਾਰ-ਵਾਰ ਮੈਨੂੰ ਆਪਣੇ ਘਰ ਆਪਣੇ ਦਫ਼ਤਰ ਬੁਲਾਇਆ ਜਾਂਦਾ ਸੀ ਅਤੇ ਉੱਥੇ ਮੈਨੂੰ ਰੱਜ ਕੇ ਜਲੀਲ ਕੀਤਾ ਜਾਂਦਾ ਸੀ। ਦੂਸਰੇ ਪਾਸੇ ਜਦੋਂ ਯੂ ਟਰਨ ਲਿਆ ਡਾਕਟਰ ਰਣਜੀਤ ਸਿੰਘ ਚੀਮਾ ਨੇ, ਉਹਨਾਂ ਨੇ ਕਿਹਾ ਕਿ ਅਸੀਂ ਡਿੰਪੀ ਢਿੱਲੋਂ ਨੂੰ ਹੀ ਖੜਾ ਕਰਨਾ ਸੀ, ਟਿਕਟ ਦੇਣੀ ਸੀ ਜਿਮਨੀ ਚੋਣ ਦੀ ਹਲਕਾ ਗਿੱਦੜਬਾਹਾ ਤੋਂ, ਲੇਕਿਨ ਡਿੰਪੀ ਢਿੱਲੋਂ ਨੇ ਫਿਰ ਪਲਟਵਾਰ ਕੀਤਾ। ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਗਿਆ ਕਿ ਤੁਸੀਂ ਜਿਹੜੀ ਚੋਣ ਹੈ ਹਲਕਾ ਗਿੱਦੜਬਾਹਾ ਤੋਂ ਲੜੋਗੇ Shiromani Akali Dal ਵੱਲੋਂ। ਉਹਨਾਂ ਨੇ ਕਿਹਾ ਇਸ ਨੂੰ ਲੈ ਕੇ ਹੁਣ ਮੈਂ ਫਿਰ ਦੁਬਾਰਾ ਕਦੇ ਵੀ ਨਹੀਂ ਵਾਪਸ ਆਵਾਂਗਾ Shiromani Akali Dal ਦੇ ਵਿੱਚ। ਭਾਵੇਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਉਹ ਵਾਪਸ ਆਉਣਗੇ, ਟਿਕਟ ਜਿਹੜੀ ਆ ਉਹਨੂੰ ਦਿੱਤੀ ਜਾਵੇਗੀ। ਡਿੰਪੀ ਡਿੰਪੀ ਢਿੱਲੋਂ ਨੇ ਜਿਹੜੇ ਉਹ ਅਹੁਦੇਦਾਰ ਮੰਨੇ ਜਾਂਦੇ ਨੇ, ਉਹ ਮਾਲਕ ਮੰਨੇ ਜਾਂਦੇ ਨੇ ਜਿਮਨੀ ਚੋਣ ਦੀ ਟਿਕਟ ਲਈ। ਭਾਵੇਂ ਉਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦੋ ਵਾਰ ਹਾਰੇ ਨੇ, ਲੇਕਿਨ ਫਿਰ ਵੀ ਚਾਲੀ ਹਜ਼ਾਰ ਤੋਂ ਪਲੱਸ ਵੋਟਾਂ ਹਰ ਵਾਰ ਡਿੰਪੀ ਢਿੱਲੋਂ ਨੂੰ Shiromani Akali Dal ਦੇ ਨਾਂ ਤੇ ਪਈਆਂ ਨੇ। ਇਸ ਲਈ ਕਿ Shiromani Akali Dal ਦੇ ਵਿੱਚ ਡਿੰਪੀ ਢਿੱਲੋਂ ਨੂੰ ਬਹੁਤ ਲੋਕਾਂ ਨੇ ਮੰਨਿਆ ਵੀ। ਇਸ ਨੂੰ ਲੈ ਕੇ ਹੁਣ ਬਾਗੀ ਧੜੇ ਨੇ ਫਿਰ ਦੁਬਾਰਾ ਘੇਰ ਲਈ ਹੈ Shiromani Akali Dal ਅਤੇ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੇ ਸੁਖਦੇਵ ਸਿੰਘ ਢੀਂਡਸਾ ਐਜ਼ ਸਸਪੈਂਡ ਤੌਰ ਤੇ ਬਾਹਰ ਕੱਢ ਦਿੱਤਾ ਸੀ Shiromani Akali Dal ਦੇ ਵਿੱਚੋਂ। Shiromani Akali Dal ਦੇ ਵਿੱਚੋਂ ਹਾਲੇ ਹੋਰ ਵੀ ਝਟਕੇ ਲੱਗਣਗੇ। ਇਸ ਗੱਲ ਦਾ ਖੁਲਾਸਾ ਫਿਰ ਇੱਕ ਵਾਰ ਡਿੰਪੀ ਢਿੱਲੋਂ ਨੇ ਜਨਤਕ ਹੋ ਕੇ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਕਾਰਨਾਮੇ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹਨਾਂ ਨੂੰ ਨਾ ਪਸੰਦ ਕਰਦੇ ਨੇ ਜਿਹੜੇ Shiromani Akali Dal ਦੇ ਆਗੂ ਜਿਹੜੇ ਨਾਲ ਰਹਿ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਧੰਨਵਾਦ।